ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਤੋਂ ਤੁਸੀਂ ਜੋ ਵੀ ਸੋਚੋਗੇ ਤੁਹਾਨੂੰ ਉਹੀ ਮਿਲ ਜਾਵੇਗਾ। ਬਸ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਲੈਣਾ ਹੈ, ਕਿਉਂਕਿ ਸੁਖੀ ਹੋਣ ਦਾ ਮੰਤਰ ਹੈ ਇਹ ਸਭ ਕੁਝ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ। ਜੇਕਰ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਵੀ ਕਰ ਸਕਦੇ ਹੋ। ਪੂਰੇ ਹੀ ਧਿਆਨ ਦੇ ਨਾਲ ਸਰਵਣ ਕਰਨਾ। ਇਹਨਾਂ ਗੱਲਾਂ ਦੇ ਨਾਲ ਜੇਕਰ ਸਹਿਮਤ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਲੈਣਾ ਜੀ, ਹੋਰ ਵੀ ਭੈਣ ਭਰਾਵਾਂ ਨਾਲ ਸ਼ੇਅਰ ਕਰ ਲੈਣਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਰੂਪੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਇਹ ਕਹਾਣੀ ਸੁਣਨ ਤੋਂ ਬਾਅਦ ਚੰਗੀ ਤਰ੍ਹਾਂ ਗੱਲ ਸਮਝ ਵਿੱਚ ਸੌਖੇ ਤਰੀਕੇ ਨਾਲ ਆ ਜਾਵੇਗੀ ਕਿ ਅਸੀਂ ਤੁਹਾਨੂੰ ਸਮਝਾਉਣ ਦੀ ਕੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੀ ਵੀਡੀਓ ਦਾ ਵਿਸ਼ਾ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇਗਾ। ਤਾਂ ਪਹਿਲਾਂ ਕਹਾਣੀ ਸਾਂਝੀ ਕਰਦੇ ਹਾਂ। ਇੱਦਾਂ ਹੀ ਆਖਦੇ ਹਨ ਨਾ, ਇੱਕ ਪਿੰਡ ਵਿੱਚ ਇੱਕ ਬਹੁਤ ਹੀ ਦੁਖੀ ਪਰੇਸ਼ਾਨ ਇਨਸਾਨ ਰਹਿੰਦਾ ਸੀ। ਕਹਿੰਦੇ ਪਿੰਡ ਵਾਲਿਆਂ ਨੇ ਉਹਦਾ ਨਾਮ ਦੁਖੀ ਆਤਮਾ ਰੱਖ ਦਿੱਤਾ ਸੀ। ਇਹ ਨਾਮ ਪਿੰਡ ਵਾਲਿਆਂ ਨੇ ਉਹਨੂੰ ਇਸ ਕਰਕੇ ਦਿੱਤਾ ਸੀ ਕਿਉਂਕਿ ਉਹ ਮਨੁੱਖ ਜਿਹਦੇ ਕੋਲ ਵੀ ਬੈਠਦਾ ਆਪਣੇ ਦੁੱਖਾਂ ਦੀਆਂ, ਆਪਣੀਆਂ ਪਰੇਸ਼ਾਨੀਆਂ ਦੀਆਂ ਕਹਾਣੀਆਂ ਹੀ ਸੁਣਾਉਣ ਲੱਗ ਜਾਂਦਾ। ਇਹ ਉਹਦਾ ਸੁਭਾਅ ਹੀ ਬਣ ਗਿਆ ਸੀ, ਉਹਦੀ ਆਦਤ ਬਣ ਚੁੱਕੀ ਸੀ। ਉਹਨੇ ਜਿੱਥੇ ਵੀ ਬੈਠਣਾ ਆਪਣੇ ਦੁੱਖ ਦੀ ਗੱਲ ਕਰਨੀ, ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ, ਚਿੰਤਾਵਾਂ ਦੀ ਗੱਲ ਕਰਨੀ। ਕਹਿੰਦੇ ਕਿ ਉਹਦੇ ਇਸ ਸੁਭਾਅ ਕਰਕੇ ਕਈ ਲੋਕ ਤਾਂ ਉਹਦੇ ਤੋਂ ਕਿਨਾਰਾ ਕਰ ਗਏ, ਭਾਵ ਕਿ ਉਹਨੂੰ ਵੇਖ ਕੇ ਹੀ ਆਪਣਾ ਰਾਹ ਬਦਲ ਲੈਂਦੇ ਸਨ ਕਿ ਇਹਨੇ ਸਾਡੇ ਕੋਲ ਆ ਕੇ ਜੇ ਖਲੋ ਗਿਆ ਤਾਂ ਇਹਨੇ ਫਿਰ ਦੁੱਖਾਂ ਦੀਆਂ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦੇਣੀਆਂ ਹਨ ਤੇ ਸਾਨੂੰ ਵੀ ਦੁਖੀ ਕਰ ਦਿੰਦਾ ਹੈ। ਕਹਿੰਦੇ ਕਿ ਕੁਝ ਲੋਕਾਂ ਦਾ ਉਹਦੇ ਨਾਲ ਬੋਲਚਾਲ ਹੀ ਬੰਦ ਹੋ ਗਿਆ ਅਤੇ ਕੁਝ ਲੋਕ ਪਹਿਲਾਂ ਹੀ ਉਸ ਦੀਆਂ ਪਰੇਸ਼ਾਨੀਆਂ ਤੇ ਚਿੰਤਾਵਾਂ ਨੂੰ ਸੁਣ ਲੈਂਦੇ ਤੇ ਬਾਅਦ ਵਿੱਚ ਉਹਦਾ ਮਜ਼ਾਕ ਬਣਾਉਂਦੇ। ਉਹਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗ ਗਿਆ ਕਿ ਲੋਕ ਮੇਰੇ ਤੋਂ ਪਾਸਾ ਵੱਟ ਰਹੇ ਹਨ ਜਾਂ ਲੋਕ ਮੇਰਾ ਮਜ਼ਾਕ ਬਣਾਉਂਦੇ ਹਨ। ਕਹਿੰਦੇ ਹੁਣ ਤਾਂ ਹੋਰ ਵੀ ਜ਼ਿਆਦਾ ਦੁਖੀ ਰਹਿਣ ਲੱਗਾ, ਕਿਉਂਕਿ ਇਹ ਸੋਚਦਾ ਸੀ ਕਿ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ। ਕਹਿੰਦੇ ਇੱਕ ਦਿਨ ਨਾ ਇਸੇ ਹੀ ਤਰ੍ਹਾਂ ਬੜਾ ਹੀ ਦੁਖੀ ਤੇ ਪਰੇਸ਼ਾਨ ਸੀ, ਆਪਣੇ ਖੇਤਾਂ ਵਿੱਚ ਬੈਠਾ ਰੱਬ ਨੂੰ ਉਲਾਮੇ ਦੇ ਰਿਹਾ ਸੀ ਕਿ ਰੱਬਾ, ਮੇਰੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਕਿਉਂ ਲਿਖੇ ਹਨ ਅਤੇ ਮੇਰਾ ਦੁੱਖ ਸੁਣਨ ਵਾਲਾ ਵੀ ਕੋਈ ਨਹੀਂ ਹੈ। ਸਾਰੇ ਹੀ ਮੇਰੇ ਦੋਸਤ ਮਿੱਤਰ ਮੇਰਾ ਸਾਥ ਛੱਡ ਗਏ ਹਨ, ਕੋਈ ਮੇਰੇ ਕੋਲ ਬੈਠ ਕੇ ਰਾਜ਼ੀ ਨਹੀਂ ਹੈ, ਮੇਰਾ ਕੋਈ ਵੀ ਦੁੱਖ ਸੁਣ ਕੇ ਰਾਜ਼ੀ ਨਹੀਂ ਹੈ। ਦੱਸ ਮੈਂ ਆਪਣੇ ਦੁੱਖ ਕਿਹਨੂੰ ਦੱਸਾਂ?
ਇੱਦਾਂ ਹੀ ਕੋਲੋਂ ਇੱਕ ਸੰਤ ਫਕੀਰ ਜੀ ਲੰਘ ਰਹੇ ਸਨ। ਜਦੋਂ ਉਹਨਾਂ ਨੇ ਇਹ ਗੱਲ ਇਸ ਆਦਮੀ ਦੇ ਮੂੰਹੋਂ ਸੁਣੀ ਕਿ ਇਹ ਤਾਂ ਰੱਬ ਨੂੰ ਉਲਾਂਭੇ ਦਿੰਦਾ ਹੈ, ਤਾਂ ਉਹ ਸੰਤ ਫਕੀਰ ਜੀ ਇਹਦੇ ਕੋਲ ਆ ਗਏ ਤੇ ਕਹਿਣ ਲੱਗੇ, ਪੁੱਤਰ, ਇੰਜ ਲੱਗਦਾ ਜਿਵੇਂ ਤੂੰ ਬੜਾ ਦੁਖੀ ਹੋਵੇਂ। ਕਹਿੰਦੇ ਕਿ ਸੰਤ ਫਕੀਰ ਜੀ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਦੇਰ ਸੀ ਕਿ ਇਹਨੇ ਇੱਕ ਇੱਕ ਕਰਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਤੇ ਪਰੇਸ਼ਾਨੀਆਂ ਸੰਤ ਫਕੀਰ ਜੀ ਨੂੰ ਗਿਣਾਉਣੇ ਸ਼ੁਰੂ ਕਰ ਦਿੱਤੇ ਕਿ ਮੈਂ ਆਪਣੇ ਜੀਵਨ ਵਿੱਚ ਬੜਾ ਦੁਖੀ ਹਾਂ। ਇਹ ਵੀ ਦੱਸਿਆ, ਹੁਣ ਮੇਰੇ ਦੋਸਤ ਮਿੱਤਰ ਮੇਰਾ ਸਾਥ ਛੱਡ ਗਏ ਹਨ। ਪਹਿਲਾਂ ਮੈਂ ਉਹਨਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਕੇ ਆਪਣੇ ਆਪ ਨੂੰ ਥੋੜ੍ਹਾ ਚਿਰ ਹਲਕਾ ਮਹਿਸੂਸ ਕਰ ਲੈਂਦਾ ਸੀ, ਪਰ ਹੁਣ ਤਾਂ ਕੋਈ ਵੀ ਮੇਰਾ ਦੁੱਖ ਸੁਣ ਕੇ ਰਾਜੀ ਨਹੀਂ, ਇਸ ਕਰਕੇ ਮੈਂ ਬੜਾ ਦੁਖੀ ਹਾਂ। ਸੰਤ ਜੀ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਥੋੜ੍ਹਾ ਗੰਭੀਰ ਹੋ ਕੇ ਕਹਿਣ ਲੱਗੇ, ਪੁੱਤਰ, ਹੁਣ ਤੂੰ ਕੀ ਚਾਹੁੰਦਾ ਹੈ? ਤੈਨੂੰ ਤੇਰੀਆਂ ਦੁੱਖ ਤਕਲੀਫਾਂ ਸੁਣਨ ਵਾਲਾ ਕੋਈ ਮਿਲ ਜਾਵੇਗਾ। ਆਪਣੀ ਜ਼ਿੰਦਗੀ ਵਿੱਚ ਇਹਨਾਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਤੋਂ ਤੂੰ ਖਹਿੜਾ ਛਡਾਉਣਾ ਚਾਹੁੰਦਾ ਹੈ? ਤਾਂ ਕਹਿੰਦੇ ਉਹ ਮਨੁੱਖ ਜਿਹੜਾ ਸੀ ਉਹ ਕਹਿਣ ਲੱਗਾ, ਬਾਬਾ ਜੀ, ਜੇਕਰ ਮੈਨੂੰ ਮੇਰੀ ਜ਼ਿੰਦਗੀ ਵਿੱਚ ਇਹਨਾਂ ਪਰੇਸ਼ਾਨੀਆਂ ਤੇ ਉਲਝਣਾਂ ਤੋਂ ਛੁਟਕਾਰਾ ਮਿਲ ਜਾਵੇ, ਮੈਨੂੰ ਹੋਰ ਕੀ ਚਾਹੀਦਾ? ਕਹਿੰਦੇ ਬਾਬਾ ਜੀ ਕਹਿਣ ਲੱਗੇ, ਪੁੱਤ, ਤੇਰੀਆਂ ਸਾਰੀਆਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ ਜੇਕਰ ਤੂੰ ਚਾਹਵੇਂ। ਬਾਬਾ ਜੀ ਨੇ ਕਿਹਾ, ਪੁੱਤਰ, ਤੈਨੂੰ ਤੇਰੀਆਂ ਗੱਲਾਂ ਸੁਣਨ ਤੋਂ ਬਾਅਦ ਇੰਜ ਲੱਗ ਰਿਹਾ ਜਿਵੇਂ ਤੇਰੀਆਂ ਇਹ ਸਾਰੀਆਂ ਦੁੱਖ ਤਕਲੀਫਾਂ ਦੀ ਵਜ੍ਹਾ ਤੂੰ ਆਪ ਹੀ ਹੋਵੇਂ। ਕਹਿੰਦੇ ਕਿ ਉਹ ਮਨੁੱਖ ਹੈਰਾਨ ਰਹਿਣ ਲੱਗਿਆ ਤੇ ਕਹਿਣ ਲੱਗਾ, ਬਾਬਾ ਜੀ, ਤੁਸੀਂ ਕੀ ਕਹਿ ਰਹੇ ਹੋ? ਮੈਂ ਤਾਂ ਆਪਣੇ ਜੀਵਨ ਵਿੱਚ ਸੁਖੀ ਹੋਣਾ ਚਾਹੁੰਦਾ ਹਾਂ। ਤਾਂ ਬਾਬਾ ਜੀ ਨੇ ਕਿਹਾ, ਪਰ ਤੂੰ ਗੱਲ ਤਾਂ ਹਰ ਵੇਲੇ ਦੁੱਖ ਤਕਲੀਫ ਦੀ ਕਰਦਾ ਹੈ। ਬਾਬਾ ਜੀ ਨੇ ਸਮਝਾਇਆ, ਪੁੱਤਾ, ਸਾਡੀ ਜ਼ਿੰਦਗੀ ਦੇ ਵਿੱਚ ਇੱਕ ਪ੍ਰਤੀਬਿੰਬ ਹੈ ਵਿਚਾਰਾਂ ਦਾ। ਜੋ ਵੀ ਵਿਚਾਰ ਸਾਡੇ ਮਨ ਵਿੱਚ ਚੱਲਦੇ ਹਨ, ਉਹ ਵਿਚਾਰ ਇੱਕ ਨਾ ਇੱਕ ਦਿਨ ਸੱਚ ਹੋ ਜਾਂਦੇ ਹਨ। ਉਹ ਵਿਚਾਰ ਹੀ ਫਿਰ ਸਾਡੇ ਨਾਲ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਹਨ। ਇਸ ਕਰਕੇ ਮੈਨੂੰ ਲੱਗਦਾ ਹੈ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਿਆਦਾ ਦੁਖੀ ਇਸੇ ਹੀ ਕਰਕੇ ਹੈ, ਕਿਉਂਕਿ ਤੂੰ ਆਪਣੇ ਮਨ ਵਿੱਚ ਹਰ ਵੇਲੇ ਆਪਣੇ ਦੁੱਖਾਂ ਦੀ ਕਹਾਣੀ ਨੂੰ ਚਲਾਉਂਦਾ ਰਹਿੰਦਾ ਹੈ। ਉਹਨੂੰ ਭੁੱਲ ਕੇ ਵੀ ਤੂੰ ਅੱਗੇ ਵੱਧਦਾ ਨਹੀਂ, ਉਹਨਾਂ ਹੀ ਘਟਨਾਵਾਂ ਨੂੰ ਵਾਰ-ਵਾਰ ਯਾਦ ਕਰਕੇ ਮਨ ਨੂੰ ਕਮਜ਼ੋਰ ਬਣਾਉਂਦਾ ਰਹਿੰਦਾ ਹੈ। ਇਸ ਕਰਕੇ ਤੂੰ ਰੁਲਿਆ ਫਿਰਦਾ ਹੈ। ਆਪਣੇ ਮਨ ਵਿੱਚ ਤੂੰ ਬਸ ਨਕਾਰਾਤਮਕ ਹੀ ਵਿਚਾਰ ਭੇਜਦਾ ਹੈ। ਇਸ ਲਈ ਸਾਡੇ ਮਨ ਨੂੰ ਉਹੋ ਹੀ ਰਸਤਾ ਲੱਭੇਗਾ ਨਾ ਜਿਸ ਰਸਤੇ 'ਤੇ ਅਸੀਂ ਸਾਰਾ ਦਿਨ ਗੱਲ ਕਰਾਂਗੇ। ਇਸ ਕਰਕੇ ਜੇ ਤੂੰ ਆਪਣੇ ਜੀਵਨ ਵਿੱਚ ਸੁਖੀ ਹੋਣਾ ਚਾਹੁੰਦਾ ਹੈ, ਆਪਣੀ ਸੋਚ ਬਦਲ, ਆਪਣੀ ਸੋਚ ਨੂੰ ਵੱਡਾ ਕਰ ਲੈ। ਦੁੱਖ ਬਾਰੇ ਨਹੀਂ, ਸੁੱਖ ਬਾਰੇ ਸੋਚਣਾ ਸ਼ੁਰੂ ਕਰ ਦੇ। ਮਨੁੱਖ ਕਹਿਣ ਲੱਗਾ, ਬਾਬਾ ਜੀ, ਸੁੱਖ ਬਾਰੇ ਕਿਵੇਂ ਸੋਚਾਂ? ਮੈਂ ਤਾਂ ਸੁਖੀ ਹੋ ਜਾਵਾਂਗਾ, ਕਿਵੇਂ ਸੋਚ ਲਵਾਂ? ਬਾਬਾ ਜੀ ਨੇ ਕਿਹਾ, ਸਿਰਫ ਸੋਚਣ ਨਾਲ ਹੀ ਉਹਨੂੰ ਸੁੱਖ ਮਹਿਸੂਸ ਹੋ ਜਾਵੇਗਾ। ਤਾਂ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ, ਮੇਰੇ ਤਾਂ ਜੀਵਨ ਵਿੱਚ ਮੇਰੇ ਹਿਸਾਬ ਨਾਲ ਖੁਸ਼ ਹੋਣ ਵਾਲੀ, ਸੁਖੀ ਹੋਣ ਵਾਲੀ ਕੋਈ ਵਜ੍ਹਾ ਵੀ ਨਹੀਂ।
ਬਾਬਾ ਜੀ ਨੇ ਕਿਹਾ, ਆਪਣੇ ਆਪ ਨੂੰ ਦੁਖੀ ਕਿਸ ਗੱਲੋਂ ਮਹਿਸੂਸ ਕਰਦਾ ਹੈ? ਉਸ ਮਨੁੱਖ ਨੇ ਬਾਬਾ ਜੀ ਨੂੰ ਇੱਕ ਇੱਕ ਕਰਕੇ ਆਪਣੇ ਦੁੱਖਾਂ ਦੀ ਵਜ੍ਹਾ ਦੱਸਣੀ ਸ਼ੁਰੂ ਕੀਤੀ। ਬਾਬਾ ਜੀ, ਮੈਂ ਗਰੀਬ ਹਾਂ, ਮੇਰੇ ਕੋਲ ਪੈਸਾ ਨਹੀਂ, ਮੇਰੇ ਦੋਸਤ ਹੀ, ਮੇਰੇ ਜਿਹੜੇ ਰਿਸ਼ਤੇਦਾਰ ਹਨ, ਮੇਰੇ ਭੈਣ ਭਰਾ ਹਨ, ਮੇਰੇ ਤੋਂ ਅਮੀਰ ਹਨ। ਉਹਨਾਂ ਦੇ ਕੋਲ ਬੜੇ ਸੋਹਣੇ ਘਰ ਹਨ, ਉਹਨਾਂ ਦੇ ਕੋਲ ਮੇਰੇ ਨਾਲੋਂ ਜ਼ਿਆਦੀਆਂ ਜ਼ਮੀਨਾਂ ਜਾਇਦਾਦਾਂ ਹਨ, ਮੇਰੇ ਨਾਲੋਂ ਜ਼ਿਆਦਾ ਸੁੱਖ ਸਹੂਲਤਾਂ ਹਨ। ਇਸ ਕਰਕੇ ਜਦੋਂ ਮੈਂ ਉਹਨਾਂ ਨੂੰ ਵੇਖਦਾ ਹਾਂ, ਉਹਨਾਂ ਦੇ ਮੁਕਾਬਲੇ ਆਪਣੇ ਘਰ ਵੱਲ, ਆਪਣੇ ਜੀਵਨ ਵੱਲ ਵੇਖਦਾ ਹਾਂ, ਮੇਰੇ ਮਨ ਨੂੰ ਬੜਾ ਦੁੱਖ ਲੱਗਦਾ ਹੈ। ਰੱਬ ਨੇ ਮੇਰੇ ਨਾਲ ਐਡਾ ਵੱਡਾ ਵਿਤਕਰਾ ਕਿਉਂ ਕਰ ਦਿੱਤਾ ਹੈ? ਮੇਰੇ ਜੀਵਨ ਵਿੱਚ ਇੰਨੇ ਦੁੱਖ ਕਿਉਂ ਲਿਖੇ ਹਨ? ਬਾਬਾ ਜੀ ਨੇ ਕਿਹਾ, ਪੁੱਤ, ਇਹ ਦੁੱਖ ਰੱਬ ਨੇ ਤੇਰੀ ਜ਼ਿੰਦਗੀ 'ਚ ਨਹੀਂ ਲਿਖੇ। ਤੇਰੇ ਭੈਣ ਭਰਾਵਾਂ ਨੂੰ, ਤੇਰੇ ਦੋਸਤ ਮਿੱਤਰਾਂ ਨੂੰ ਜੋ ਮਿਲਿਆ, ਉਹਨਾਂ ਦੇ ਕਰਮਾਂ ਨਾਲ ਮਿਲਿਆ ਹੈ, ਉਹਨਾਂ ਦੀ ਮਿਹਨਤ ਦਾ ਮਿਲਿਆ ਹੈ। ਤੈਨੂੰ ਜੋ ਮਿਲਣਾ ਹੈ, ਤੇਰੀ ਮਿਹਨਤ ਦਾ, ਤੇਰੇ ਕਰਮਾਂ ਦਾ ਮਿਲਣਾ ਹੈ। ਇਸ ਕਰਕੇ ਤੂੰ ਉਹਨਾਂ ਨਾਲ ਆਪਣੀ ਤੁਲਨਾ ਨਾ ਕਰਿਆ ਕਰ, ਬਲਕਿ ਆਪਣੀ ਮਿਹਨਤ ਵਧਾ ਲੈ ਤੇ ਆਪਣੇ ਅੰਦਰ ਦੀ ਆਤਮ ਵਿਸ਼ਵਾਸ ਨੂੰ ਵਧਾ ਲੈ। ਜੋ ਤੂੰ ਆਪਣੇ ਜੀਵਨ ਦੀਆਂ ਗੱਲਾਂ ਕਰੇਂਗਾ, ਉਹ ਵੀ ਤੇਰੇ ਲਈ ਸੱਚ ਹੋਣਗੀਆਂ। ਇਸ ਲਈ ਸੋਚ ਸਮਝ ਕੇ ਆਪਣੇ ਮੂੰਹੋਂ ਵਿਚਾਰ ਕੱਢਿਆ ਕਰ, ਨਹੀਂ ਤਾਂ ਤੂੰ ਆਪਣੇ ਆਪ ਨੂੰ ਕਮਜ਼ੋਰ ਕਰ ਰਿਹਾ ਹੈ। ਇਹ ਆਦਤ ਨੂੰ ਛੱਡ ਦੇ, ਕਿਉਂਕਿ ਇਸੇ ਆਦਤ ਕਰਕੇ ਤੇਰੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਜਿਹੜੀਆਂ ਹਨ ਉਹ ਵੱਧ ਰਹੀਆਂ ਹਨ ਤੇ ਤੂੰ ਹਰ ਵੇਲੇ ਬੇਚੈਨ ਰਹਿੰਦਾ ਹੈ, ਕਿਉਂਕਿ ਤੂੰ ਹਰ ਵੇਲੇ ਦੁੱਖਾਂ ਬਾਰੇ ਹੀ ਸੋਚਦਾ ਰਹਿੰਦਾ ਹੈ ਤੇ ਦੁਖੀ ਰਹਿੰਦਾ ਹੈ। ਕਿਸੇ ਨੂੰ ਵੀ ਤੂੰ ਹੁਣ ਪਸੰਦ ਨਹੀਂ, ਲੋਕ ਤੇਰੇ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਗਏ ਹਨ। ਇਸ ਲਈ ਤੂੰ ਆਪਣੀ ਸੋਚ ਤੇ ਆਪਣਾ ਨਜ਼ਰੀਆ ਬਦਲ, ਤੇਰੀ ਜ਼ਿੰਦਗੀ ਆਪੇ ਬਦਲਣੀ ਸ਼ੁਰੂ ਹੋ ਜਾਵੇਗੀ। ਬਾਬਾ ਜੀ ਨੇ ਕਿਹਾ, ਤੂੰ ਅੱਜ ਤੋਂ ਹੀ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨਾ ਹੈ, ਵੇਖਣਾ ਹੈ ਸੁੱਖ ਤੇਰੇ ਪਿੱਛੇ ਆਉਣਗੇ। ਉਸ ਮਨੁੱਖ ਨੇ ਬਾਬਾ ਜੀ ਕਿ ਮੈਂ ਆਪਣੇ ਆਪ ਨੂੰ ਸੁੱਖ ਕਿੰਜ ਮਹਿਸੂਸ ਕਰਾਂ, ਮੇਰੇ ਕੋਲ ਸੁਖੀ ਹੋਣ ਦੀ ਕੋਈ ਵਜ੍ਹਾ ਹੀ ਨਹੀਂ। ਤੁਹਾਨੂੰ ਦੱਸਿਆ ਤਾਂ ਹੈ, ਜਦੋਂ ਵੀ ਆਪਣੇ ਜੀਵਨ ਵਿੱਚ ਝਾਤ ਮਾਰਦਾ, ਆਪਣੇ ਆਪ ਨੂੰ ਪਿੱਛੇ ਪਾਉਂਦਾ, ਸਭ ਤੋਂ ਗਰੀਬ ਮਹਿਸੂਸ ਕਰਦਾ। ਬਾਬਾ ਜੀ ਨੇ ਕਿਹਾ ਕਿ ਤੂੰ ਆਪਣੇ ਸੋਚਣ ਦਾ ਤਰੀਕਾ ਬਦਲ ਲੈ। ਤੂੰ ਹਮੇਸ਼ਾ ਆਪਣੇ ਤੋਂ ਉੱਪਰ ਵੱਲ ਨੂੰ ਵੇਖਦਾ ਹੈ, ਆਪਣੇ ਤੋਂ ਥੱਲੇ ਵਾਲਿਆਂ ਨੂੰ ਵੇਖਿਆ ਕਰ, ਇਸ ਕਰਕੇ ਤੂੰ ਦੁਖੀ ਹੁੰਦਾ ਹੈ। ਅੱਜ ਤੋਂ ਤੂੰ ਆਪਣੇ ਨੀਵਿਆਂ ਬਾਰੇ ਸੋਚਣਾ ਹੈ, ਜੋ ਤੇਰੇ ਨਾਲੋਂ ਜ਼ਿਆਦਾ ਗਰੀਬ ਹਨ ਤੇ ਬਹੁਤ ਹੀ ਗਰੀਬੀ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਹਨ। ਤੂੰ ਕਹਿ ਰਿਹਾ ਸੀ ਕਿ ਤੇਰੇ ਕੋਲ ਛੋਟਾ ਜਿਹਾ ਘਰ ਹੈ, ਤੂੰ ਉਹਨਾਂ ਬਾਰੇ ਸੋਚ ਜਿਨ੍ਹਾਂ ਕੋਲ ਘਰ ਰਹਿਣ ਵਾਸਤੇ ਹੈ ਹੀ ਨਹੀਂ, ਜਗ੍ਹਾ ਹੀ ਨਹੀਂ ਹੈਗੀ। ਕਹਿੰਦੇ ਉਹਨੇ ਬਾਬਾ ਜੀ ਦੇ ਕਹੇ ਅਨੁਸਾਰ ਲੋਕਾਂ ਬਾਰੇ ਸੋਚਣਾ ਛੱਡ ਦਿੱਤਾ ਤੇ ਨੀਵਿਆਂ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ ਤੇ ਇਹਦੇ ਨਾਲੋਂ ਵੀ ਜ਼ਿਆਦਾ ਗਰੀਬੀ ਜੀ ਰਹੇ ਲੋਕਾਂ ਬਾਰੇ ਸੋਚਣ ਲੱਗਾ, ਜਿਨ੍ਹਾਂ ਦੇ ਕੋਲ ਉਹ ਚੀਜ਼ਾਂ ਨਹੀਂ ਸਨ ਜੋ ਇਹਦੇ ਕੋਲ ਸਨ। ਕਹਿੰਦੇ ਇਹਦੇ ਮਨ ਨੂੰ ਅੰਦਰੋਂ ਖੁਸ਼ੀ ਦਾ ਅਹਿਸਾਸ ਹੋਇਆ ਕਿ ਸੱਚਮੁੱਚ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ। ਜਦੋਂ ਆਪਣੇ ਅੰਦਰ ਨੂੰ ਸੁਖੀ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ, ਕਹਿੰਦੇ ਕਿ ਇਹਦੇ ਜੀਵਨ ਵਿੱਚ ਬੜੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਗਏ।
ਹੁਣ ਹਰ ਇੱਕ ਵੇਲੇ ਦੁਖੀ ਪਰੇਸ਼ਾਨ ਨਹੀਂ ਸੀ ਰਹਿੰਦਾ, ਬਲਕਿ ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ। ਪਰਮਾਤਮਾ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਇੰਨਾ ਕੁਝ ਦਿੱਤਾ, ਸਹੀ ਸਲਾਮਤ ਸਰੀਰ ਦਿੱਤਾ, ਸੁਣਨ ਲਈ ਕੰਨ ਦਿੱਤੇ ਹਨ ਤੇ ਸੋਚਣ ਲਈ ਦਿਮਾਗ ਦਿੱਤਾ ਹੈ। ਇੰਨੀਆਂ ਸਾਰੀਆਂ ਚੀਜ਼ਾਂ ਦਾ ਆਪਣੀਆਂ ਦਾ ਪਰਮਾਤਮਾ ਨੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ। ਸਾਰੇ ਹੀ ਕੰਮ ਧੰਦਿਆਂ ਨੂੰ ਵਧੀਆ ਤਰੀਕੇ ਨਾਲ ਕਰਨ ਲੱਗਾ। ਥੋੜ੍ਹੇ ਹੀ ਮਹੀਨਿਆਂ ਦੇ ਬਾਅਦ ਇਹਦੇ ਜੀਵਨ ਵਿੱਚ ਜੋ ਵੀ ਉਲਝਣਾਂ ਸਨ, ਸਾਰੀਆਂ ਹੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਖਤਮ ਹੋ ਗਈਆਂ। ਇਸ ਕਰਕੇ ਸਾਧ ਸੰਗਤ ਜੀ, ਸਾਡੀ ਸੋਚ ਦੇ ਮੁਤਾਬਕ ਹੀ ਸਾਨੂੰ ਮਿਲਦਾ ਹੈ। ਇਸ ਕਰਕੇ ਭੁੱਲ ਕੇ ਵੀ ਕਦੇ ਆਪਣੇ ਮਨ ਦੇ ਅੰਦਰ ਮਾੜੀ ਜਾਣਕਾਰੀ ਨਹੀਂ ਭੇਜਣੀ ਜਾਂ ਆਪਣੇ ਬਾਰੇ ਕੁਝ ਮਾੜਾ ਨਹੀਂ ਸੋਚਣਾ। ਮਨ ਦੁਖੀ ਹੋਵੇ ਸਾਡਾ, ਫਿਰ ਕਮਜ਼ੋਰ ਵੀ ਹੋ ਜਾਵੇਗਾ। ਕਈ ਵਾਰ ਸਾਡੇ ਆਸ-ਪਾਸ ਜਾਂ ਸੋਸ਼ਲ ਮੀਡੀਆ 'ਤੇ ਆਪਾਂ ਕੁਝ ਇਹੋ ਜਿਹੀਆਂ ਚੀਜ਼ਾਂ ਵੇਖ ਲੈਂਦੇ ਹਾਂ ਜਿਨ੍ਹਾਂ ਨੂੰ ਵੇਖ ਕੇ ਸਾਡਾ ਮਨ ਕਮਜ਼ੋਰ ਹੋ ਜਾਂਦਾ ਹੈ। ਜਦੋਂ ਮਨ ਕਮਜ਼ੋਰ ਹੁੰਦਾ ਹੈ, ਜ਼ਿੰਦਗੀ ਦੀਆਂ ਉਲਝਣਾਂ ਤੇ ਪਰੇਸ਼ਾਨੀਆਂ ਫਿਰ ਵਧਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਡੇ ਨਾਲ ਚੰਗਾ ਹੋਵੇਗਾ, ਇਸ ਕਰਕੇ ਸਾਡੀ ਜ਼ਿੰਦਗੀ ਵਿੱਚ ਹੋਣ ਵਾਲੇ ਦੇ ਬਾਰੇ ਸੋਚਣਾ ਅੱਜ ਤੋਂ ਹੀ ਛੱਡ ਦਿਓ। ਇਹ ਸੋਚੋ ਕਿ ਸਾਡੀ ਜ਼ਿੰਦਗੀ ਵਿੱਚ ਜੋ ਹੋਵੇਗਾ ਚੰਗਾ ਹੋਵੇਗਾ। ਹਮੇਸ਼ਾ ਹੀ ਜਦੋਂ ਸੋਚੋ ਤਾਂ ਸਕਾਰਾਤਮਕ ਸੋਚ ਮਨ ਵਿੱਚ ਰੱਖੋ ਕਿ ਅਸੀਂ ਮਿਹਨਤ ਕਰ ਰਹੇ ਹਾਂ, ਸਾਨੂੰ ਇਸ ਮਿਹਨਤ ਦਾ ਫਲ ਜ਼ਰੂਰ ਪ੍ਰਾਪਤ ਹੋਵੇਗਾ। ਕੋਈ ਵੀ ਮਾੜਾ ਗ੍ਰਹਿ, ਕੋਈ ਵੀ ਮਾੜੀ ਸ਼ਕਤੀ ਜਾਂ ਕੋਈ ਮਾੜਾ ਇਨਸਾਨ ਤੁਹਾਡਾ ਫਿਰ ਮਾੜਾ ਨਹੀਂ ਕਰ ਸਕਦਾ। ਆਪਣੇ ਮਨ ਦੇ ਅੰਦਰ ਤੁਸੀਂ ਪਰਮਾਤਮਾ ਜੀ ਦਾ ਨਾਮ ਸਿਮਰਦੇ ਰਹਿਣਾ ਹੈ। ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹਨ ਕਿ ਸਾਨੂੰ ਜੋ ਮਿਲਿਆ ਹੈ ਸਾਡੇ ਕਰਮਾਂ ਦਾ ਮਿਲਿਆ ਹੈ, ਸਾਡੀ ਮਿਹਨਤ ਦਾ ਫਲ ਮਿਲਿਆ ਹੈ। ਅਸੀਂ ਆਪਣੀ ਮੰਜ਼ਿਲ ਵੇਖੀ ਨਹੀਂ ਸੀ, ਪਰ ਪਰਮਾਤਮਾ ਜੀ ਆਪ ਵਿਖਾ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਆਪਣੇ ਮਨ ਦੇ ਅੰਦਰ ਜਦੋਂ ਵੀ ਜਾਣਕਾਰੀ ਭੇਜੋ ਤਾਂ ਹਮੇਸ਼ਾ ਹੀ ਸਕਾਰਾਤਮਕ ਹੀ ਭੇਜੋ, ਭਾਵ ਕਿ ਚੰਗੇ ਵਿਚਾਰ ਭੇਜੋ। ਕਦੇ ਵੀ ਮਾੜੇ ਵਿਚਾਰ ਮਨ ਨੂੰ ਨਹੀਂ ਸੁਣਾਉਣੇ, ਉਹੀ ਮਨ ਤੇ ਫਿਰ ਹਾਵੀ ਹੋ ਜਾਂਦੇ ਹਨ ਤੇ ਜੀਵਨ ਵਿੱਚ ਚੰਗਾ ਹੁੰਦਿਆਂ ਹੁੰਦਿਆਂ ਵੀ ਫਿਰ ਮਾੜਾ ਹੋਣਾ ਸ਼ੁਰੂ ਹੋ ਜਾਵੇਗਾ। ਅਸੀਂ ਇੱਦਾਂ ਫਿਰ ਬਣਦੇ ਹੋਏ ਕੰਮ ਵੀ ਵਿਗਾੜ ਸਕਦੇ ਹਾਂ। ਸਾਧ ਸੰਗਤ ਜੀ, ਉਹੀ ਆਦਤਾਂ ਸਾਡੇ ਕੰਮਕਾਰ ਵਿੱਚ ਝਲਕਦੀਆਂ ਹਨ। ਜੇਕਰ ਅਸੀਂ ਖੁਸ਼ ਹਾਂ ਤਾਂ ਸਾਡਾ ਕੰਮ ਵੀ ਸਹੀ ਚੱਲੇਗਾ, ਕਿਸਮਤ ਵੀ ਸਾਡੀ ਹੁਣ ਸਾਥ ਦੇਵੇਗੀ। ਜੇਕਰ ਅਸੀਂ ਮਨ ਤੋਂ ਖੁਸ਼ ਨਹੀਂ ਹਾਂ, ਕੰਮ ਭਾਵੇਂ ਜਿੰਨਾ ਮਰਜ਼ੀ ਕਰੀ ਜਾਓ ਜਾਂ ਭਾਵੇਂ ਤੁਸੀਂ ਕਿਧਰੇ ਵੱਡੇ ਵੀ ਹੋਵੋ, ਭਾਵ ਕਿ ਅਮੀਰ ਵੀ ਜੇਕਰ ਹੁੰਦੇ ਹੋ ਤਾਂ ਫਿਰ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮਨ 'ਤੇ ਜੋ ਵੀ ਹੁੰਦਾ ਹੈ ਉਹੀ ਹਾਵੀ ਹੁੰਦਾ ਹੈ। ਜੇਕਰ ਅਸੀਂ ਸਕਾਰਾਤਮਕ ਸੋਚਾਂਗੇ ਤਾਂ ਸਕਾਰਾਤਮਕ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।